ਲਗਾਤਾਰ ਹੀ ਪਿਛਲੇ ਕਈ ਦਿਨਾਂ ਤੋਂ ਲੁੱਟ-ਖੋਹ ਅਤੇ ਚੋਰੀ ਦੀਆਂ ਵਾਰਦਾਤਾਂ ਵਧਦੀਆਂ ਜਾ ਰਹੀਆਂ ਨੇ ਤੇ ਅਜਿਹੀਆਂ ਵਾਰਦਾਤਾਂ ਨੂੰ ਰੋਕਣ ਦੇ ਲਈ ਪੁਲਿਸ ਦੇ ਵੱਲੋਂ ਜਗ੍ਹਾ-ਜਗ੍ਹਾ ਤੇ ਨਾਕੇਬੰਦੀਆਂ ਕਰਕੇ ਛਾਪੇਮਾਰੀਆਂ ਕੀਤੀਆਂ ਜਾ ਰਹੀਆਂ ਨੇ, ਜਿਸ ਦੇ ਚਲਦੇ ਅੰਮ੍ਰਿਤਸਰ ਥਾਣਾ ਗੇਟ ਹਕੀਮਾ ਅਧੀਨ ਆਉਣ ਦੀ ਪੁਲਿਸ ਚੌਂਕੀ ਅਨਗੜ੍ਹ ਨੂੰ ਉਸ ਸਮੇਂ ਸਫਲਤਾ ਹਾਸਿਲ ਹੋਈ ਜਦੋਂ ਪੁਲਿਸ ਨੇ ਲੁੱਟ-ਖੋਹ ਅਤੇ ਚੋਰੀ ਦੀਆਂ ਵਾਰਦਾਤਾਂ ਨੂੰ ਅੰਜਾਮ ਦੇਣ ਵਾਲੇ ਪੰਜ ਨੌਜਵਾਨਾਂ ਨੂੰ ਕਾਬੂ ਕਰ ਲਿਆ।
ਸਿੰਘ ਏਸੀਪੀ ਸੈਂਟਰਲ ਤੇ ਮਨਜੀਤ ਕੌਰ ਮੁੱਖ ਅਫਸਰ ਥਾਣਾ ਅ, ਗੇਟ ਹਕੀਮਾ, ਅ, ਸਾਰੇ ਸੀਨੀਅਰ ਅਫਸਰਸ ਵੱਲੋਂ ਜਿਹੜੀਆਂ ਹਦਾਇਤਾਂ ਨੇ ਕਿ ਜਿਹੜੇ ਇਲਾਕੇ ਦੇ ਵਿੱਚ ਚੋਰੀਆਂ, ਲੁੱਟਾਂ ਖੋਹਾਂ ਕਰਨ ਵਾਲੇ ਵਿਅਕਤੀ ਨੇ, ਇਹਨਾਂ ਤੇ ਕੜੀ ਨਿਗਰਾਨੀ ਰੱਖੀ ਜਾਵੇ ਔਰ ਜੇ ਕੋਈ ਇਨਸੀਡੈਂਟ ਹੋ ਜਾਂਦਾ ਤੇ ਉਹਨੂੰ ਜਲਦੀ ਤੋਂ ਜਲਦੀ ਜਿਹੜਾ ਉਹ ਟਰੇਸ ਕੀਤਾ ਜਾਵੇ। ਤੇ ਇਸੇ ਹੀ ਕੜੀ ਦੇ ਵਿੱਚ ਜਿਹੜਾ ਹੈਗਾ ਆ ਇਹ ਗੈਂਗ ਅਸੀਂ ਇੱਕ ਫੜਿਆ ਵਾ। ਇਹ ਪੱਚੀ ਅੱਠ ਚੌਵੀ ਨੂੰ ਸਾਨੂੰ ਇੱਕ ਕੰਪਲੇਂਟ ਮਿਲੀ ਸੀ ਸੁਖਰਾਜ ਸਿੰਘ ਸਨ of Gopal Singh ਵਾਸੀ ਪਿੰਡ ਫਤਾਹਪੁਰ ਦੇ ਵੱਲੋਂ, ਜਿਨ੍ਹਾਂ ਦੀ ਸਾਡੇ ਚੌਂਕੀ ਅਨਗੜ੍ਹ ਏਰੀਆ ਦੇ ਵਿੱਚ ਅਹ, ਜ਼ਮੀਨ ਪੈਂਦੀ ਹੈ ਔਰ ਉਹ ਮੋਟਰ ਤੇ ਤਿੰਨ ਲੜਕੇ ਜਿਹੜੇ ਚੋਰੀ ਕਰਨ ਵਾਸਤੇ ਆਏ ਸੀਗੇ। ਜਦੋਂ ਚੋਰੀ ਕਰਨ ਵਾਸਤੇ ਆਏ ਤੇ ਉਹਨਾਂ ਨੇ ਇੱਕ ਲੜਕੇ ਨੂੰ ਜਿਹੜਾ ਉਹ ਫੜ ਲਿਆ ਉੱਥੋਂ ਤੇ ਦੋ ਜਣੇ ਭੱਜ ਗਏ। ਜਦੋਂ ਦੋ ਜਣੇ ਭੱਜ ਗਏ ਤੇ ਉਹ ਕਰੀਬ ਅੱਠ ਦਸ ਜਣਿਆਂ ਨੂੰ ਹੋਰ ਉੱਥੋਂ ਲੈ ਕੇ ਤੇ ਜਿਹੜਾ ਆ ਉਹ ਆ ਕੇ ਤੇ ਉਹਨਾਂ ਨਾਲ ਲੜਾਈ ਝਗੜਾ ਕੀਤਾ, ਨਾਲ ਇਹਨਾਂ ਦੇ ਜਿਹੜਾ ਕਾਫੀ ਇੰਜਰੀਜ਼ ਵਗੈਰਾ ਕਰ ਦਿੱਤੀਆਂ। ਉਸੇ ਕੜੀ ਦੇ ਤਹਿਤ ਇਹਨਾਂ ਨੂੰ ਅਸੀਂ ਇਨਵੈਸਟੀਗੇਸ਼ਨ ਕਰਦੇ ਹੋਏ ਇਹ ਪੰਜ ਲੜਕਿਆਂ ਨੂੰ ਜਿਹੜਾ ਆ ਕਾਬੂ ਕੀਤਾ ਵਾ, ਜਿਨ੍ਹਾਂ ਨੇ ਉਦੋਂ ਦਾਤਰ ਦੀ ਨੋਕ ਤੇ ਜਿਹੜਾ ਜ਼ਬਰਦਸਤੀ ਘਰ 'ਚ ਦਾਖਲ ਹੋ ਕੇ ਚੋਰੀ ਕੀਤੀ ਔਰ ਉਹਨਾਂ ਨੂੰ ਸੱਟਾਂ ਮਾਰੀਆਂ।
ਇਹਨਾਂ ਦੇ ਨਾਲ ਹੋਰ ਵੀ ਕੋਈ ਲੜਕੇ ਸਨ ਜਾਂ ਇਹ ਇਕੱਲੇ ਪੰਜ ਜਣੇ ਇਹੀ ਸੀ?
ਨਹੀਂ ਜੀ, ਟੋਟਲ ਨੌ ਦਸ ਜਣੇ ਸੀਗੇ, ਜਿਨ੍ਹਾਂ ਦੇ ਵਿੱਚੋਂ ਅਸੀਂ ਪੰਜ ਫੜ ਲਏ ਆ, ਜਿਹੜੇ ਰਹਿ ਗਏ ਨੇ ਉਹ ਵੀ ਸਾਡੇ।